ਸਤਿ ਸ੍ਰੀ ਅਕਾਲ ਜੀ ਸਭ ਤੋਂ ਪਹਿਲਾਂ ਮੇਰਾ ਨਾਮ ਜੀ ਅਫਤਾਰ ਸਿੰਘ ਬਲੌਕ ਕੋਆਰਡੀਨੇਟਰ ਨਸ਼ਾ ਮੁਕਤੀ ਮੋਰਚਾ ਤੋਂ ਜੀ ਇਹ ਦੇਖੋ ਜੀ ਇਹ ਬਾੜ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਵਾ ਮਾਨ ਸਰਕਾਰ ਨੇ ਇਹ ਚੀਜ਼ ਦੇ ਉੱਤੇ ਇਨੀਸ਼ੀਏਟਿਵ ਲਿੱਤਾ ਵਾ ਦੇਖੋ ਤੇ ਹੀ 15-16 ਸਾਲ ਤੋਂ ਜਿਹੜਾ ਪੰਜਾਬ ਦੇ ਵਿੱਚ ਹਾਲਾਤ ਬਣੇ ਹੋਏ ਨਸ਼ੇ ਨੂੰ ਲੈ ਕੇ ਕਿਸੇ ਵੀ ਸਰਕਾਰ ਨੇ ਉੱਤੇ ਇਸ ਚੀਜ਼ ਨੂੰ ਇਨੀਸ਼ੀਏਟਿਵ ਨਹੀਂ ਲਿੱਤਾ ਸਿਰਫ ਜਦੋਂ ਦੀ ਮਾਨ ਸਰਕਾਰ ਆਈ ਆ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਪੰਜਾਬ ਦੀ ਹੋਂਦ ਦੇ ਵਿੱਚ ਇਹਨਾਂ ਨੇ ਦੇਖੋ ਨਸ਼ੇ ਜਿਹੜਾ ਪੰਜਾਬ ਨੂੰ ਸਾਉਣੇ ਦੀ ਚਿੜੀਆ ਸੀ ਹਰੀਆਲੀ ਸੀ ਪੰਜਾਬ ਖੇਡਾਂ ਦੇ ਵਿੱਚ ਸੀਗਾ ਨੌਜਵਾਨ ਪੀੜ੍ਹੀ ਨੂੰ ਇਹਨਾਂ ਨੇ ਪੰਜਾਬ ਦੇ ਉੱਤੇ ਇੱਕ ਥੋੜਾ ਮਾਰਿਆ ਨਸ਼ਾ ਸੱਟ ਕੇ ਪੰਜਾਬ ਨੂੰ ਬਰਬਾਦ ਕਰਨ ਲਈ ਤੇ ਮਾਨ ਸਰਕਾਰ ਨੇ ਇਸ ਦੇ ਉੱਤੇ ਬਹੁਤ ਵਧੀਆ ਉਪਰਾਲਾ ਕੀਤਾ ਇਹ ਦੂਸਰਾ ਦੌਰ ਚੱਲ ਰਿਹਾ ਨਸ਼ਿਆਂ ਦਾ ਪਹਿਲਾਂ ਵਾਰ-ਵਾਰ ਵਾਈਸ ਜਾ ਕੇ ਸ਼ਹਿਰਾਂ ਦੇ ਵਿੱਚ ਪਿੰਡਾਂ ਦੇ ਵਿੱਚ ਕੱਲੇ-ਕੱਲੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ ਮਾਨ ਸਰਕਾਰ ਨੇ ਕਿ ਨਸ਼ਿਆਂ ਦੇ ਵਿਰੁੱਧ ਹੁਣ ਮਤਲਬ ਰੈਲੀਆਂ ਦੇ ਦੌਰ ਸ਼ੁਰੂ ਕਰਦੇ ਹੋਏ ਆ ਸਰਕਾਰ ਨੇ ਕਿ ਲੋਕਾਂ ਨੂੰ ਜਾਗਰੂਕ ਕਰਨ ਲਈ ਇਹਦੇ ਵਿੱਚ ਸਾਡੇ ਮਾਨਯੋਗ ਐਮ ਐਲ ਏ ਡਾਕਟਰ ਅਮਨਦੀਪ ਕਰੋੜਾ ਜੀ ਦਾ ਬਹੁਤ ਵੱਡਾ ਰੋਲ ਆ ਜਿਨ੍ਹਾਂ ਨੇ ਸਾਨੂੰ ਮਤਲਬ ਹੱਲਾਸ਼ੇਰੀ ਦਿੱਤੀ ਆ ਉਹਨਾਂ ਦਾ ਬਹੁਤ ਵਧੀਆ ਉਪਰਾਲਾ ਵਾ ਕਿ ਨਾਲ ਮੇਰਾ ਵੀਰ ਵੱਡਾ ਭਰਾ ਕੋਆਰਡੀਨੇਟਰ ਹਲਕਾ ਮਲਾਪ ਸਿੰਘ ਤੇ ਇਹਨਾਂ ਦਾ ਬਹੁਤ ਵਧੀਆ ਯੋਗਦਾਨ ਆ ਇਸ ਚੀਜ਼ ਨੂੰ ਲੈ ਕੇ ਨਸ਼ਿਆਂ ਦੇ ਵਿਰੁੱਧ ਕਿ ਬਹੁਤ ਵਧੀਆ ਹੱਲਾਸ਼ੇਰੀ ਆ ਨੌਜਵਾਨ ਪੀੜ੍ਹੀ ਨੂੰ ਜਾਗਰੂਕ ਕਰ ਰਹੇ ਆ ਲੋਕਾਂ ਨੂੰ ਵੀ ਜਾਗਰੂਕ ਕਰ ਰਹੇ ਆ ਇਸ ਚੀਜ਼ ਨੂੰ ਲੈ ਕੇ ਜੀ ਬਿਲਕੁਲ ਜੀ ਬਿਲਕੁਲ ਨਸ਼ਾ ਮੁਕਤ ਹੋਏਗਾ ਜੀ ਲੋਕਾਂ ਲੋਕਾਂ ਨੂੰ ਵੀ ਇਹ ਬੇਨਤੀ ਆ ਅਪੀਲ ਆ ਸਾਡੀ ਸਰਕਾਰ ਵੱਲੋਂ ਵੀ ਕਿ ਸਰਕਾਰ ਦਾ ਮੋਢੇ ਨਾਲ ਮੋਢਾ ਨਾਲ ਲਾ ਕੇ ਸਾਥ ਦੇਣ ਤਾਂ ਕਿ ਆਪਾਂ ਇਸ ਦਲਦਲ ਨੂੰ ਜਿਹੜਾ ਨਸ਼ਿਆਂ ਦੀ ਦਲਦਲ ਦੇ ਵਿੱਚ ਪੰਜਾਬ ਫਸਿਆ ਹੋਇਆ ਉਸ ਦੇ ਵਿੱਚੋਂ ਆਪਾਂ ਕੱਢ ਸਕੀਏ ਜੋ ਪੰਜਾਬ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਜਿਹੜੇ ਮੁਹਿੰਮਾਂ ਬਹੁਤ ਅੱਛੀ ਮੁਹਿੰਮ ਚੱਲ ਰਹੀ ਆ ਸਾਡੀ ਸਰਕਾਰ ਵੱਲੋਂ ਹਰ ਘਰ ਹਰ ਗਲੀ 'ਚ ਹੌਕਾ ਦਿੱਤਾ ਜਾ ਰਿਹਾ ਕਿ ਆਪਾਂ ਨਸ਼ਿਆਂ ਤੋਂ ਦੂਰ ਰਹੀਏ ਜਿੱਥੇ ਸਾਡੇ ਮਾਨਯੋਗ ਐਮਐਲਏ ਡਾਕਟਰ ਰਮਨਦੀਪ ਕੋਰ अरोड़ा ਤੇ ਸਾਡਾ ਭਰਾ ਮਲਾਬ ਜੋ ਹਲਕਾ ਕੋਆਰਡੀਨੇਟਰ ਹੈ ਉਹ ਦਿਨ ਰਾਤ ਮਿਹਨਤ ਕਰ ਰਿਹਾ ਕਿ ਆਪਣੇ ਮੋਗੇ ਨੂੰ ਅਸੀਂ ਸਾਫ਼ ਸੁੱਤਾ ਤੇ ਨਸ਼ਾ ਮੁਕਤ ਬਣਾ ਸਕੀਏ ਜਿੱਥੇ ਸਾਡੀ ਸਰਕਾਰ ਦੀ ਜ਼ਿੰਮੇਵਾਰੀ ਬੰਦੀ ਉੱਤੇ ਸਾਡੀ ਇਹ ਨਾਗਰਿਕਾਂ ਦੀ ਵੀ ਜ਼ਿੰਮੇਵਾਰੀ ਬੰਦੀ ਹੈ ਕਿ ਅਸੀਂ ਇਹਨਾਂ ਸਰਕਾਰ ਦਾ ਸਹਿਯੋਗ ਕਰੀਏ ਅਸੀਂ ਪ੍ਰੈਸ ਮੀਡੀਆ ਦਾ ਵੀ ਬਹੁਤ ਧੰਨਵਾਦ ਕਰਦੇ ਜੋ ਇਸ ਯੋਧ ਦੇ ਵਿੱਚ ਆਪਣਾ ਯੋਗ ਪਾਰੀ ਆ ਸਾਡੀ ਮੋਗਾ ਦੀ ਮੀਡੀਆ ਸਾਡਾ ਪ੍ਰਸ਼ਾਸਨ ਸਾਡੇ ਐਸਐਸਪੀ ਅਜੇ ਗਾਂਧੀ ਸਾਡੇ ਡੀਐਸਪੀ ਗੁਰਪ੍ਰੀਤ ਸਿੰਘ ਐਂਡ ਸਾਡੇ ਐਸਐਚਓ ਸਾਡੀ ਜਿਹੜੀ ਪੂਰੀ ਟੀਮ ਆ ਬਹੁਤ ਅੱਛਾ ਮੋਗਾ ਚ ਅਭਿਆਨ ਚੱਲ ਰਿਹਾ ਸਾਨੂੰ ਲੱਗਦਾ ਆਉਣ ਵਾਲੇ ਦਿਨਾਂ ਚ ਅਸੀਂ ਮੋਗੇ ਨੂੰ ਨਸ਼ਾ ਮੁਕਤ ਬਣਾਵਾਂ ਗੱਲ ਰੈਲੀਆਂ ਦੀ ਨਹੀਂ ਗੱਲ ਇਹ ਹੈ ਹੋਕਾ ਦੇਣ ਦੀ ਦੇਖੋ ਆਪਾਂ ਸਾਡਾ ਫਰਕ ਹੈ ਹੋਕਾ ਦੇਣਾ ਅਸੀਂ ਹੋਕਾ ਦੇ ਰਹੇ ਹਾਂ ਜਾਗਰੂਕ ਕਰ ਰਹੇ ਹਾਂ ਕਿ ਸਾਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਕਿੰਨੇ ਘਰ ਉਜੜ ਚੁੱਕੇ ਆ ਇਹ ਜਿਹੜੀ ਅੱਗ ਹੈ ਬੜੀ ਤੇਜ਼ੀ ਨਾਲ ਪੰਜਾਬ 'ਚ ਫੈਲ ਰਹੀ ਹੈ ਇਸ ਨੂੰ ਰੋਕਣਾ ਬਹੁਤ ਜ਼ਰੂਰੀ ਹੈ ਸੋ ਇਹ ਰੈਲੀਆਂ ਦਾ ਮਕਸਦ ਇਹ ਆ ਕਿ ਕਿਸੇ ਇੱਕ ਤਰ੍ਹਾਂ ਜਾਗਰੂ ਕਰ ਰਿਹਾ ਲੋਕਾਂ ਨੂੰ ਕਿ ਆਓ ਆਓ ਇਸ ਵੀ ਉੱਤੇ ਸਾਡਾ ਸਾਥ ਦਿਓ ਤੇ ਅਸੀਂ ਆਪਦੇ ਮੋਗੇ ਨੂੰ ਨਸ਼ਾ ਮੁਕਤ ਬਣਾ ਸਕੀਏ ਤੇ ਆਪਣੇ ਆਮਾਨਯੋਗ ਐਮ ਐਲ ਏ ਸਾਹਿਬ ਦਾ ਪੂਰਾ ਪੂਰਾ ਸਾਥ ਦੇ ਸਕੀਏ ਪੰਜਾਬ ਸਰਕਾਰ ਵੱਲੋਂ ਜਿਹੜੀ ਮਹੱਤਵ ਵਧੀ ਗਈ ਜੁੱਧ ਨਸ਼ਾ ਵਿਰੋਧੀ ਜਿਹੜੀ ਵਧੀ ਵਧੀ ਗਈ ਆ ਇਹਦੇ ਤਹਿਤ ਸਾਡੇ ਮਾਨਯੋਗ ਡੀ ਜੀ ਪੀ ਸਾਹਿਬ ਪੰਜਾਬ ਡੀ ਆਈ ਜੀ ਸਾਹਿਬ ਵੀ ਕੋ ਰੇਂਜ ਆ ਤੇ ਸ੍ਰੀ ਅਰੇ ਗਾਂਧੀ ਜੀ ਆਈ ਪੀ ਐਸ ਐਸ ਪੀ ਸਾਹਿਬ ਮੋਗਾ ਦੇ ਨਿਸ਼ਾ ਦੇ ਚਾਹਤਾ ਹੈ ਤਾਂ ਅੱਜ 30 ਦੇ 31 ਵਾਰ ਵੱਲੋਂ ਨੌਜਵਾਨਾਂ ਦੇ ਵੱਲੋਂ ਜਿਹੜੀ ਰੈਲੀ ਕੱਢੀ ਗਈ ਹੈ ਤੇ ਬੱਚਿਆਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਕਿ ਜਿਹਦੀ ਨਸ਼ਾ ਤੋਂ ਬਚੋ ਜੇ ਕੋਈ ਬੱਚਾ ਕੋਈ ਇਸ ਦਲਦਲ ਵਿੱਚ ਫਸਿਆ ਤੇ ਸਾਨੂੰ ਇਨਫੋਰਮ ਕਰੋ ਅਸੀਂ ਉਹਨੂੰ ਸੈਂਟਰ ਜਨੇਰ ਵਿੱਚ ਫ੍ਰੀ ਇਲਾਜ ਕਰਵਾਵਾਂਗੇ ਜੀ ਬਹੁਤ ਅਸਰ ਮਤਲਬ ਪੈ ਰਿਹਾ ਹੈ ਰੈਲੀ ਦੇ ਮਤਲਬ ਤੇ ਬੱਚਿਆਂ ਨੂੰ ਬਹੁਤ ਪ੍ਰਭਾਵਿਤ ਹੋ ਰਿਹਾ ਜੀ ਜੇਕਰ ਦਾ ਬੱਚਾ ਕੋਈ ਹੁੰਦਾ ਤਾਂ ਸਾਨੂੰ ਦੱਸੋ ਇਨਫੋਰਮ ਕਰੋ ਅਸੀਂ ਡਾਲ ਕਰਾਵਾਂਗੇ ਜੇ ਕੋਈ ਮਤਲਬ ਕੋਈ ਵੇਚਦਾ ਹਾਂ ਸਾਨੂੰ ਦੱਸੋ ਉਹਰੇ ਤਾਅ ਕਾਰਵਾਈ ਕੀਤੀ ਜਾਵੇ ਜੋਦੀ ਇਤਲਾ ਸਿਕਰ ਰੱਖੀ ਜਾਂਦੀ ਹੈ ਜੀ ਕਿਤੇ ਅਜ ਤੱਕ ਨਹੀਂ ਕੋ ਹੋਇਆ ਹੋਰ ਦਾ ਅਸੀਂ ਤੇਰੇ ਵਾਲਾ ਮੈਂ ਆਪ ਇਹਦੇ ਅਲੋਕਤਾਨੇ ਦੇ ਵਿੱਚ ਲੱਗਾ ਬਹੁਤ ਮਗਦਮੇ ਦਾਜ ਕੀਤੇ ਆ ਜਿਨ੍ਹਾਂ ਨੂੰ ਜੇਲਾਂ ਦੇ ਵਿੱਚ ਭੇਜਿਆ ਗਿਆ ਕਈਆਂ ਨੂੰ ਮੈਂ ਉੱਥੇ ਜਿਹੜੇ ਸੈਂਟਰ ਵਿੱਚ ਦਾਖਲ ਕਰਾਇਆ ਗਿਆ ਹਲਾਇ ਲਈ ਜੀ ਬਿਲਕੁਲ ਆਪਾ ਇਹ ਕਿਨੇ ਬੱਚਾ ਨੂੰ ਆਪ ਦੇ ਆਪਣੇ ਨਿਗਰੱਖੋ ਜੇ ਕੋਈ ਬੱਚਾ ਉਹਦਾ ਜਾਣਦਾ ਉਹਦੇ ਤੇ ਆਪ ਦਾ ਨਿਗਰੱਖ ਕੇ ਉਹਨੂੰ ਪ੍ਰੇਰਿਤ ਕਰਨ ਜਾਂਦਾ ਉਹਤੇ ਪ੍ਰੇਰਿਤ ਕਰੋ ਉਹਨਾਂ ਨੂੰ ਬੱਚਾ ਨੂੰ ਆਪ ਦੇ ਬੱਚਾ ਨੂੰ ਆਪ ਪ੍ਰਭਾਵ ਕਰੋ ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਮੇਰਾ ਨਾਮ ਜੀ ਅਫਤਾਰ ਸਿੰਘ ਬਲੌਕ ਕੋਆਰਡੀਨੇਟਰ ਨਸ਼ਾ ਮੁਕਤੀ ਮੋਰਚਾ ਤੋਂ ਜੀ ਇਹ ਦੇਖੋ ਜੀ ਇਹ ਬਾੜ ਸਰਕਾਰ ਦਾ ਬਹੁਤ ਵਧੀਆ ਉਪਰਾਲਾ ਵਾ ਮਾਨ ਸਰਕਾਰ ਨੇ ਇਹ ਚੀਜ਼ ਦੇ ਉੱਤੇ ਇਨੀਸ਼ੀਏਟਿਵ ਲਿੱਤਾ ਵਾ ਦੇਖੋ ਤੇ ਹੀ 15-16 ਸਾਲ ਤੋਂ ਜਿਹੜਾ ਪੰਜਾਬ ਦੇ ਵਿੱਚ ਹਾਲਾਤ ਬਣੇ ਹੋਏ ਨਸ਼ੇ ਨੂੰ ਲੈ ਕੇ ਕਿਸੇ ਵੀ ਸਰਕਾਰ ਨੇ ਉੱਤੇ ਇਸ ਚੀਜ਼ ਨੂੰ ਇਨੀਸ਼ੀਏਟਿਵ ਨਹੀਂ ਲਿੱਤਾ ਸਿਰਫ ਜਦੋਂ ਦੀ ਮਾਨ ਸਰਕਾਰ ਆਈ ਆ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਪੰਜਾਬ ਦੀ ਹੋਂਦ ਦੇ ਵਿੱਚ ਇਹਨਾਂ ਨੇ ਦੇਖੋ ਨਸ਼ੇ ਜਿਹੜਾ ਪੰਜਾਬ ਨੂੰ ਸਾਉਣੇ ਦੀ ਚਿੜੀਆ ਸੀ ਹਰੀਆਲੀ ਸੀ ਪੰਜਾਬ ਖੇਡਾਂ ਦੇ ਵਿੱਚ ਸੀਗਾ ਨੌਜਵਾਨ ਪੀੜ੍ਹੀ ਨੂੰ ਇਹਨਾਂ ਨੇ ਪੰਜਾਬ ਦੇ ਉੱਤੇ ਇੱਕ ਥੋੜਾ ਮਾਰਿਆ ਨਸ਼ਾ ਸੱਟ ਕੇ ਪੰਜਾਬ ਨੂੰ ਬਰਬਾਦ ਕਰਨ ਲਈ ਤੇ ਮਾਨ ਸਰਕਾਰ ਨੇ ਇਸ ਦੇ ਉੱਤੇ ਬਹੁਤ ਵਧੀਆ ਉਪਰਾਲਾ ਕੀਤਾ ਇਹ ਦੂਸਰਾ ਦੌਰ ਚੱਲ ਰਿਹਾ ਨਸ਼ਿਆਂ ਦਾ ਪਹਿਲਾਂ ਵਾਰ-ਵਾਰ ਵਾਈਸ ਜਾ ਕੇ ਸ਼ਹਿਰਾਂ ਦੇ ਵਿੱਚ ਪਿੰਡਾਂ ਦੇ ਵਿੱਚ ਕੱਲੇ-ਕੱਲੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ ਮਾਨ ਸਰਕਾਰ ਨੇ ਕਿ ਨਸ਼ਿਆਂ ਦੇ ਵਿਰੁੱਧ ਹੁਣ ਮਤਲਬ ਰੈਲੀਆਂ ਦੇ ਦੌਰ ਸ਼ੁਰੂ ਕਰਤੇ ਹੋਏ ਆ ਸਰਕਾਰ ਨੇ ਕਿ ਲੋਕਾਂ ਨੂੰ ਜਾਗਰੂਕ ਕਰਨ ਲਈ ਇਹਦੇ ਵਿੱਚ ਸਾਡੇ ਮਾਨਯੋਗ ਐਮ ਐਲ ਏ ਡਾਕਟਰ ਅਮਨਦੀਪ ਕਰੋੜਾ ਜੀ ਦਾ ਬਹੁਤ ਵੱਡਾ ਰੋਲ ਆ ਜਿਨ੍ਹਾਂ ਨੇ ਸਾਨੂੰ ਮਤਲਬ ਹੱਲਾਸ਼ੇਰੀ ਦਿੱਤੀ ਆ ਉਹਨਾਂ ਦਾ ਬਹੁਤ ਵਧੀਆ ਉਪਰਾਲਾ ਵਾ ਕਿ ਨਾਲ ਮੇਰਾ ਵੀਰ ਵੱਡਾ ਭਰਾ ਕੋਆਰਡੀਨੇਟਰ ਹਲਕਾ ਮਲਾਪ ਸਿੰਘ ਤੇ ਇਹਨਾਂ ਦਾ ਬਹੁਤ ਵਧੀਆ ਯੋਗਦਾਨ ਆ ਇਸ ਚੀਜ਼ ਨੂੰ ਲੈ ਕੇ ਨਸ਼ਿਆਂ ਦੇ ਵਿਰੁੱਧ ਕਿ ਬਹੁਤ ਵਧੀਆ ਹੱਲਾਸ਼ੇਰੀ ਆ ਨੌਜਵਾਨ ਪੀੜ੍ਹੀ ਨੂੰ ਜਾਗਰੂਕ ਕਰ ਰਹੇ ਆ ਲੋਕਾਂ ਨੂੰ ਵੀ ਜਾਗਰੂਕ ਕਰ ਰਹੇ ਆ ਇਸ ਚੀਜ਼ ਨੂੰ ਲੈ ਕੇ ਜੀ ਬਿਲਕੁਲ ਜੀ ਬਿਲਕੁਲ ਨਸ਼ਾ ਮੁਕਤ ਹੋਏਗਾ ਜੀ ਲੋਕਾਂ ਲੋਕਾਂ ਨੂੰ ਵੀ ਇਹ ਬੇਨਤੀ ਆ ਅਪੀਲ ਆ ਸਾਡੀ ਸਰਕਾਰ ਵੱਲੋਂ ਵੀ ਕਿ ਸਰਕਾਰ ਦਾ ਮੋਢੇ ਨਾਲ ਮੋਢਾ ਨਾਲ ਲਾ ਕੇ ਸਾਥ ਦੇਣ ਤਾਂ ਕਿ ਆਪਾਂ ਇਸ ਦਲਦਲ ਨੂੰ ਜਿਹੜਾ ਨਸ਼ਿਆਂ ਦੀ ਦਲਦਲ ਦੇ ਵਿੱਚ ਪੰਜਾਬ ਫਸਿਆ ਹੋਇਆ ਉਸ ਦੇ ਵਿੱਚੋਂ ਆਪਾਂ ਕੱਢ ਸਕੀਏ ਜੋ ਪੰਜਾਬ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਆ ਬਹੁਤ ਅੱਛੀ ਮੁਹਿੰਮ ਚੱਲ ਰਹੀ ਆ ਸਾਡੀ ਸਰਕਾਰ ਵੱਲੋਂ ਹਰ ਘਰ ਹਰ ਗਲੀ 'ਚ ਹੌਕਾ ਦਿੱਤਾ ਜਾ ਰਿਹਾ ਕਿ ਆਪਾਂ ਨਸ਼ਿਆਂ ਤੋਂ ਦੂਰ ਰਹੀਏ ਜਿੱਥੇ ਸਾਡੇ ਮਾਨਯੋਗ ਐਮਐਲਏ ਡਾਕਟਰ ਰਮਨਦੀਪ ਕੋਰ अरोड़ा ਤੇ ਸਾਡਾ ਭਰਾ ਮਲਾਬ ਜੋ ਹਲਕਾ ਕੋਆਰਡੀਨੇਟਰ ਹੈ ਉਹ ਦਿਨ ਰਾਤ ਮਿਹਨਤ ਕਰ ਰਿਹਾ ਕਿ ਆਪਣੇ ਮੋਗੇ ਨੂੰ ਅਸੀਂ ਸਾਫ਼ ਸੁੱਤਾ ਤੇ ਨਸ਼ਾ ਮੁਕਤ ਬਣਾ ਸਕੀਏ ਜਿੱਥੇ ਸਾਡੀ ਸਰਕਾਰ ਦੀ ਜ਼ਿੰਮੇਵਾਰੀ ਬੰਦੀ ਉੱਤੇ ਸਾਡੀ ਇਹ ਨਾਗਰਿਕਾਂ ਦੀ ਵੀ ਜ਼ਿੰਮੇਵਾਰੀ ਬੰਦੀ ਹੈ ਕਿ ਅਸੀਂ ਇਹਨਾਂ ਸਰਕਾਰ ਦਾ ਸਹਿਯੋਗ ਕਰੀਏ ਅਸੀਂ ਪ੍ਰੈਸ ਮੀਡੀਆ ਦਾ ਵੀ ਬਹੁਤ ਧੰਨਵਾਦ ਕਰਦੇ ਜੋ ਇਸ ਯੋਧ ਦੇ ਵਿੱਚ ਆਪਣਾ ਯੋਗ ਪਾਰੀ ਆ ਸਾਡੀ ਮੋਗਾ ਦੀ ਮੀਡੀਆ ਸਾਡਾ ਪ੍ਰਸ਼ਾਸਨ ਸਾਡੇ ਐਸਐਸਪੀ ਅਜੇ ਗਾਂਧੀ ਸਾਡੇ ਡੀਐਸਪੀ ਗੁਰਪ੍ਰੀਤ ਸਿੰਘ ਐਂਡ ਸਾਡੇ ਐਸਐਚਓ ਸਾਡੀ ਜਿਹੜੀ ਪੂਰੀ ਟੀਮ ਆ ਬਹੁਤ ਅੱਛਾ ਮੋਗਾ ਚ ਅਭਿਆਨ ਚੱਲ ਰਿਹਾ ਸਾਨੂੰ ਲੱਗਦਾ ਆਉਣ ਵਾਲੇ ਦਿਨਾਂ ਚ ਅਸੀਂ ਮੋਗੇ ਨੂੰ ਨਸ਼ਾ ਮੁਕਤ ਬਣਾਵਾਂ ਗੱਲ ਰੈਲੀਆਂ ਦੀ ਨਹੀਂ ਗੱਲ ਇਹ ਹੈ ਹੋਕਾ ਦੇਣ ਦੀ ਦੇਖੋ ਆਪਾਂ ਸਾਡਾ ਫਰਕ ਹੈ ਹੋਕਾ ਦੇਣਾ ਅਸੀਂ ਹੋਕਾ ਦੇ ਰਹੇ ਹਾਂ ਜਾਗਰੂਕ ਕਰ ਰਹੇ ਹਾਂ ਕਿ ਸਾਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਕਿੰਨੇ ਘਰ ਉਜੜ ਚੁੱਕੇ ਆ ਇਹ ਜਿਹੜੀ ਅੱਗ ਹੈ ਬੜੀ ਤੇਜ਼ੀ ਨਾਲ ਪੰਜਾਬ 'ਚ ਫੈਲ ਰਹੀ ਹੈ ਇਸ ਨੂੰ ਰੋਕਣਾ ਬਹੁਤ ਜ਼ਰੂਰੀ ਹੈ ਸੋ ਇਹ ਰੈਲੀਆਂ ਦਾ ਮਕਸਦ ਇਹ ਆ ਕਿ ਕਿਸੇ ਇੱਕ ਤਰ੍ਹਾਂ ਜਾਗਰੂ ਕਰ ਰਿਹਾ ਲੋਕਾਂ ਨੂੰ ਕਿ ਆਇਓ ਆਓ ਇਸ ਵੀ ਉੱਤੇ ਸਾਡਾ ਸਾਥ ਦਿਓ ਤੇ ਆਹੀ ਆਪਦੇ ਮੋਗੇ ਨੂੰ ਨਸ਼ਾ ਮੁਕਤ ਬਣਾ ਸਕੀ ਤੇ ਆਪਣੇ ਆਮਾਨਯੋਗ ਐਮ ਐਲ ਏ ਸਾਹਿਬ ਦਾ ਪੂਰਾ ਪੂਰਾ ਸਾਥ ਦੇ ਸਕੋ ਪੰਜਾਬ ਸਰਕਾਰ ਵੱਲੋਂ ਜਿਹੜੀ ਮਹੱਤਵ ਵਧੀ ਗਈ ਚੁੱਧ ਨਸ਼ਾ ਪ੍ਰਵੋਤ ਜਿਹੜੀ ਵਧੀ ਵਧੀ ਗਈ ਆ ਕਾਨੂੰਨ ਤਹਿਤ ਸਾਡੇ ਮਾਨਯੋਗ ਡੀ ਜੀ ਪੀ ਸਾਹਿਬ ਪੰਜਾਬ ਡੀ ਆਈ ਜੀ ਸਾਹਿਬ ਵੀ ਕੋ ਰੇਂਜ ਆ ਤੇ ਸ੍ਰੀ ਅਰੇ ਗਾਂਧੀ ਜੀ ਆਈ ਪੀ ਐਸ ਐਸ ਪੀ ਸਾਹਿਬ ਮੋਗਾ ਦੇ ਨਿਸ਼ਾ ਦੇ ਚੰਤਾ ਹੈ ਤਾਂ ਅੱਜ 30 ਦੇ 31 ਵਾਰ ਵੱਲੋਂ ਨੌਜਵਾਨਾਂ ਦੇ ਵੱਲੋਂ ਜਿਹੜੀ ਰੈਲੀ ਕੱਢੀ ਗਈ ਹੈ ਤੇ ਬੱਚਿਆਂ ਨੂੰ ਪ੍ਰੇਰਿਤ ਕੀਤਾ ਜਾ ਰਿਹਾ ਕਿ ਜਿਹਦੀ ਨਸ਼ਾ ਤੋਂ ਬਚੋ ਜੇ ਕੋਈ ਬੱਚਾ ਕੋਈ ਇਸ ਦਲਦਲ ਵਿੱਚ ਫਸਿਆ ਤੇ ਸਾਨੂੰ ਇਨਫੋਰਮ ਕਰੋ ਅਸੀਂ ਉਹਨੂੰ ਸੈਂਟਰ ਜਨੇਰ ਵਿੱਚ ਫ੍ਰੀ ਇਲਾਜ ਕਰਵਾਵਾਂਗੇ ਹਾਂ ਜੀ ਬਹੁਤ ਅਸਰ ਮਨ ਲਾ ਪੈ ਰਿਹਾ ਰੈਲੀ ਦੇ ਮਨ ਲਾ ਤੇ ਬੱਚਿਆਂ ਨੂੰ ਬਹੁਤ ਪ੍ਰਭਾਵਿਤ ਹੋ ਰਿਹਾ ਜੀ ਜੇ ਕਿਹਦਾ ਬੱਚਾ ਕੋਈ ਹੁੰਦਾ ਤਾਂ ਸਾਨੂੰ ਦੱਸੋ ਇਨਫੋਰਮ ਕਰੋ ਅਸੀਂ ਡਾਕਟਰ ਕਰਾਵਾਂਗੇ ਜੇ ਕੋਈ ਮਨ ਲਾ ਕੋਈ ਵੇਚਦਾ ਹਾਂ ਸਾਨੂੰ ਦੱਸੋ ਉਹਰੇ ਤਾਅ ਕਾਰਵਾਈ ਕੀਤੀ ਜਾਵੇ ਜੋਦੀ ਇਤਲਾ ਸਿਕਰ ਰੱਖੀ ਜਾਂਦੀ ਹੈ ਜੀ ਕਿਤੇ ਅਜ ਤੱਕ ਨਹੀਂ ਕੋ ਹੋਇਆ ਹੈ ਆਰਦ ਅਸੀਂ ਤੇਰੇ ਵਾਲਾ ਮੈਂ ਆਪ ਇਹਦੇ ਅਲੋਕਤਾਨੇ ਦੇ ਵਿੱਚ ਲੱਗਾ ਬਹੁਤ ਮਗਦਮੇ ਦਾਜ ਕੀਤੇ ਆ ਜਿਨ੍ਹਾਂ ਨੂੰ ਜੇਲਾਂ ਦੇ ਵਿੱਚ ਭੇਜਿਆ ਗਿਆ ਕਈਆਂ ਨੂੰ ਮੈਂ ਉੱਥੇ ਜਿਹੜੇ ਸੈਂਟਰ ਵਿੱਚ ਦਾਖਲ ਕਰਾਇਆ ਗਿਆ ਹਲਾਇ ਲਈ ਜੀ ਬਿਲਕੁਲ ਆਪਾ ਇਹ ਕਹਿੰਦੇ ਬੱਚਾ ਨੂੰ ਆਪ ਦੇ ਆਪਣੇ ਨਿਗਰੱਖੋ ਜੇ ਕੋਈ ਬੱਚਾ ਉਹਦਾ ਜਾਣਦਾ ਉਹਦੇ ਤੇ ਆਪ ਦਾ ਨਿਗਰੱਖ ਕੇ ਉਹਨੂੰ ਪ੍ਰੇਰਿਤ ਕਰਨ ਜਾਂਦਾ ਉਹਤੇ ਪ੍ਰੇਰਿਤ ਕਰਉਣਾ ਨੂੰ ਬੱਚਾ ਨੂੰ ਆਪ ਦੇ ਬੱਚਾ ਨੂੰ ਆਪ ਪ੍ਰਭਾਵ ਕਰੋ